ਨਵਦੀਪ ਸਿੰਘ ਦੀ ਗੱਲ ਕਰਦੇ ਹਾਂ। ਕੋਸਟਾ ਰਿਕਾ 'ਚ ਫਸਿਆ ਹੋਇਆ, ਸਮੁੰਦਰ ਦੇ ਕਿਨਾਰੇ ਸ਼ੈੱਡ ਨੇ ਇੱਕ ਜੰਗਲ ਦੇ ਵਿੱਚ ਤੇ ਉੱਥੇ ਡੇਢ ਸੌ ਦੇ ਲਗਭਗ ਨੇ ਇਹ ਲੋਕੀ। ਉਸਨੇ ਪੰਦਰਾਂ ਫਰਵਰੀ ਦੀ ਫਲਾਈਟ 'ਚ ਅੰਮ੍ਰਿਤਸਰ ਆਉਣਾ ਸੀ, ਪਰ ਉਸ ਦੀ ਸਿਹਤ ਠੀਕ ਨਹੀਂ ਸੀ। ਬਿਮਾਰੀ ਦੇ ਕਾਰਨ ਉਸ ਨੂੰ ਜਹਾਜ਼ ਵਿੱਚ ਚੜ੍ਹਨ ਦੀ ਆਗਿਆ ਨਹੀਂ ਦਿੱਤੀ ਗਈ। ਉਹਨਾਂ ਨੂੰ ਇੱਕ ਬੱਸ ਵਿੱਚ ਲਿਜਾਣਾ ਸ਼ੁਰੂ ਕੀਤਾ ਜਾਂਦਾ ਹੈ ਉਸ ਜੰਗਲ ਵਿੱਚ ਬਣੇ ਕੈਂਪ ਤੱਕ। ਤਾਂ ਉਦੋਂ ਉਸ ਬੱਸ ਵਿੱਚ ਸਿਰਫ ਇੰਡੀਅਨ ਸਨ ਜਿਨ੍ਹਾਂ ਨੂੰ ਚੇਨਾਂ ਲਗਾਈਆਂ ਗਈਆਂ ਸੀ, ਜਿਨ੍ਹਾਂ ਨੂੰ ਹੈਂਡਕਫ ਕੀਤਾ ਗਿਆ ਸੀ, ਹੱਥਕੜੀਆਂ ਲਗਾਈਆਂ ਗਈਆਂ, ਬਾਕੀਆਂ ਦੀਆਂ ਖੋਲ੍ਹ ਦਿੱਤੀਆਂ ਗਈਆਂ। ਇੰਡੀਅਨਸ ਦਾ ਮਜ਼ਾਕ ਉਡਾਇਆ ਗਿਆ ਉਸ ਬੱਸ ਵਿੱਚ ਤੇ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਅੱਤਵਾਦੀ ਲੋਕ ਹੋ। ਸਤਿ ਸ੍ਰੀ ਅਕਾਲ ਦੋਸਤੋ, ਅਮਰੀਕਾ ਦੇ ਵਿੱਚੋਂ Deport ਕੀਤੇ ਗਏ ਖਾਸ ਤੌਰ ਤੇ ਇੰਡੀਅਨਸ ਜਿਹੜੇ ਕਿ ਡੋਂਕੀ ਲਗਾ ਕੇ ਗਏ ਸਨ, ਅਨਡਾਕੂਮੈਂਟਡ ਸਨ ਅਮਰੀਕਾ 'ਚ, ਔਰ ਪਿਛਲੇ ਹੀ ਪੰਦਰਾਂ ਵੀਹ ਦਿਨਾਂ 'ਚ ਜਾਂ ਮਹੀਨੇ 'ਚ ਉਹਨਾਂ ਨੇ ਬਾਰਡਰ ਕ੍ਰਾਸ ਕੀਤਾ ਸੀ, ਉਹਨਾਂ ਨੂੰ ਅੰਮ੍ਰਿਤਸਰ ਭੇਜਿਆ ਗਿਆ। ਤੁਸੀਂ ਖਬਰਾਂ ਦੇਖੀਆਂ ਉਹਨਾਂ ਲੋਕਾਂ ਦੀਆਂ ਜੋ ਵਾਪਸ ਆਏ ਨੇ, ਇੰਟਰਵਿਊਜ਼ ਵੀ ਦੇਖੀਆਂ, ਮੁਲਾਕਾਤਾਂ ਦੇਖੀਆਂ, ਤੁਹਾਨੂੰ ਉਹਨਾਂ ਦੀ ਕਹਾਣੀ ਦਾ, ਪਰਿਵਾਰਕ ਹਾਲਾਤਾਂ ਦਾ ਪਤਾ ਲੱਗਿਆ ਹੋਵੇਗਾ। ਪਰ ਇੱਕ ਸਵਾਲ ਤੁਹਾਡੇ ਮਨ ਵਿੱਚ ਹਾਲੇ ਵੀ ਹੋਣਾ ਹੈ ਕਿ ਬਾਕੀ ਜੋ ਰਹਿ ਗਏ ਨੇ, Panama 'ਚ ਨੇ, ਕੋਸਟਾ ਰਿਕਾ 'ਚ ਨੇ, ਕਿੱਥੇ ਨੇ, ਕਿਹੜੇ ਜੰਗਲਾਂ 'ਚ ਨੇ, ਉਹਨਾਂ ਦਾ ਕੀ ਬਣਿਆ, ਉਹਨਾਂ ਦੇ ਬਾਰੇ ਕੋਈ ਖਬਰ ਜਾਂ ਕੋਈ ਅਪਡੇਟ ਕਿਉਂ ਨਹੀਂ ਆ ਰਹੀ? ਕਿਉਂਕਿ ਜਦੋਂ ਪਹਿਲਾਂ ਆਰਮੀ ਦੇ ਜਹਾਜ਼ ਆਉਣੇ ਸਨ ਅਮਰੀਕਾ ਦੇ ਵਿੱਚੋਂ, ਤਾਂ ਡੋਨਲਡ ਟਰੰਪ ਦੇ ਵੱਲੋਂ ਖੁਦ ਅਜਿਹਾ ਪ੍ਰਚਾਰ ਕੀਤਾ ਗਿਆ, ਇੰਟਰਨੈਸ਼ਨਲ ਮੀਡੀਆ ਤੱਕ ਉਹ ਖਬਰ ਪਹੁੰਚੀ। ਪਰ ਹੁਣ ਕੀ ਡੋਨਲਡ ਟਰੰਪ ਨਹੀਂ ਚਾਹੁੰਦੇ ਕਿ ਇੰਟਰਨੈਸ਼ਨਲ ਮੀਡੀਆ ਇਸ ਇਸ਼ੂ ਤੇ ਕਵਰੇਜ ਕਰੇ, ਯਾਨੀ ਕਿ ਸਾਡੀਆਂ ਖਬਰਾਂ, ਸਾਡਾ ਮੀਡੀਆ ਇਸ ਇਸ਼ੂ ਤੋਂ, ਇਹਨਾਂ ਲੋਕਾਂ ਦੀ ਅਸਲ ਕਹਾਣੀ ਤੋਂ ਦੂਰ ਹੋ ਜਾਵੇ? ਕੀ ਅਜਿਹੀ ਮਨਸ਼ਾ ਹੈ ਡੋਨਲਡ ਟਰੰਪ ਦੀ? ਯਾਨੀ ਕਿ Deport ਕਰਨ ਦੀ ਪ੍ਰਕਿਰਿਆ ਹੈ ਉਹ ਲੰਬੀ ਹੈ, ਉਹਦੇ ਵਿੱਚ ਸਮਾਂ ਵੀ ਲੱਗਦਾ ਹੈ ਤੇ ਪੈਸਾ ਵੀ ਲੱਗਦਾ ਹੈ। ਡੋਨਲਡ ਟਰੰਪ ਨੇ ਹੁਣ ਇੱਕ ਵਿਚਕਾਰਲਾ ਚੋਰ ਰਸਤਾ ਲੱਭਿਆ, ਜਿਸ ਨਾਲ ਚੋਰੀ ਚੋਰੀ ਅਜਿਹੇ ਲੋਕਾਂ ਨੂੰ, ਪੰਜਾਬ ਦੇ ਉਹਨਾਂ ਮੁੰਡਿਆਂ ਨੂੰ Deport ਕੀਤਾ ਜਾ ਰਿਹਾ। Deport ਤਾਂ ਨਹੀਂ ਆਖਾਂਗੇ, ਕੋਸਟਾ ਰਿਕਾ, Panama ਦੇ ਜੰਗਲਾਂ 'ਚ ਉਹਨਾਂ ਰਿਹਾਇਸ਼ਾਂ 'ਚ ਭੇਜਿਆ ਜਾ ਰਿਹਾ ਜਿਨ੍ਹਾਂ ਮੁਲਕਾਂ ਦੇ ਨਾਲ ਅਮਰੀਕਾ ਦਾ ਸਮਝੌਤਾ ਹੋਇਆ, ਡੋਨਲਡ ਟਰੰਪ ਦਾ ਸਮਝੌਤਾ ਹੋਇਆ, ਉਹਨਾਂ ਦੀ ਦੇਖ ਰੇਖ ਦਾ। ਯਾਨੀ ਕਿ ਹੁਣ ਸਾਨੂੰ ਵੀ ਨਹੀਂ ਪਤਾ ਲੱਗੇਗਾ, ਨਾ ਹੀ ਇੰਟਰਨੈਸ਼ਨਲ ਮੀਡੀਆ ਨੂੰ ਪਤਾ ਲੱਗੇਗਾ ਕਿ ਕਿਸ ਦਿਨ ਕਿੰਨੇ ਬੰਦੇ ਉਹਨਾਂ ਮੁਲਕਾਂ ਵਿੱਚ ਅਮਰੀਕਾ ਨੇ ਭੇਜ ਦਿੱਤੇ ਨੇ। ਨਵਦੀਪ ਸਿੰਘ ਦੀ ਗੱਲ ਕਰਦੇ ਹਾਂ। ਕੋਸਟਾ ਰਿਕਾ 'ਚ ਫਸਿਆ ਹੋਇਆ, ਸਮੁੰਦਰ ਦੇ ਕਿਨਾਰੇ ਸ਼ੈੱਡ ਨੇ ਇੱਕ ਜੰਗਲ ਦੇ ਵਿੱਚ ਤੇ ਉੱਥੇ ਡੇਢ ਸੌ ਦੇ ਲਗਭਗ ਨੇ ਇਹ ਲੋਕੀ, ਇਹਨਾਂ ਵਿੱਚੋਂ ਤਿੰਨ ਇੰਡੀਅਨ ਨੇ। ਨਵਦੀਪ ਸਿੰਘ ਨੇ ਕਿਸ ਤਰ੍ਹਾਂ ਇੱਕ ਸਿਮ ਕਾਰਡ ਅਰੇਂਜ ਕੀਤਾ ਗਿਆਰਾਂ ਡਾਲਰ ਖਰਚ ਕੇ, ਤੇ ਉਸ ਤੋਂ ਬਾਅਦ ਇੱਕ ਵੱਡੇ ਨਿਊਜ਼ ਅਦਾਰੇ ਨਾਲ ਸੰਪਰਕ ਉਹਨਾਂ ਨੇ ਸਿੱਧਾ ਕੀਤਾ, ਆਪਣੀ ਕਹਾਣੀ ਦੱਸੀ ਕਿਸ ਤਰ੍ਹਾਂ ਉਹ ਫਸੇ ਹੋਏ ਨੇ ਕੋਸਟਾ ਰਿਕਾ ਦੇ ਜੰਗਲਾਂ 'ਚ। ਨਵਦੀਪ ਸਿੰਘ ਦੱਸਦਾ ਹੈ ਕਿ ਉਸਨੇ ਪੰਦਰਾਂ ਫਰਵਰੀ ਦੀ ਫਲਾਈਟ 'ਚ ਅੰਮ੍ਰਿਤਸਰ ਆਉਣਾ ਸੀ, ਪਰ ਉਸਦੀ ਸਿਹਤ ਠੀਕ ਨਹੀਂ ਸੀ।
ਬਿਮਾਰੀ ਦੇ ਕਾਰਨ ਉਸ ਨੂੰ ਜਹਾਜ਼ ਵਿੱਚ ਚੜ੍ਹਨ ਦੀ ਆਗਿਆ ਨਹੀਂ ਦਿੱਤੀ ਗਈ। ਹਾਲੇ ਵੀ ਉਸ ਦੀ ਸਿਹਤ ਠੀਕ ਨਹੀਂ ਹੈ। ਉਸਨੇ ਆਖਿਆ ਕਿ ਉਸ ਨੂੰ ਇੱਕ ਵਾਰ ਹਸਪਤਾਲ ਲਿਆਂਦਾ ਗਿਆ, ਪਰ ਉਸ ਨੂੰ ਜੋ ਦਵਾਈ ਦਿੱਤੀ ਗਈ, ਮੈਡੀਸਨ ਦਿੱਤੀ ਗਈ, ਉਹ ਘੱਟ ਹੈ, ਨਾ ਮਾਤਰ ਹੈ, ਪਰ ਫਿਰ ਵੀ ਉਹ ਕਿਵੇਂ ਨਾ ਕਿਵੇਂ ਮੈਨੇਜ ਕਰ ਰਿਹਾ ਆਪਣੀ ਹੈਲਥ ਨੂੰ ਮੇਨਟੇਨ ਕਰਨ ਦਾ। ਨਵਦੀਪ ਸਿੰਘ ਦੇ ਪਿਤਾ ਕਸ਼ਮੀਰ ਸਿੰਘ ਤੇ ਉਸਦੇ ਚਾਚਾ ਦੇ ਨਾਲ ਉਸਦੀ ਫੋਨ ਤੇ ਗੱਲਬਾਤ ਹੋਈ। ਹਾਲਾਂਕਿ ਇਹ ਸਿੱਧੀ ਗੱਲਬਾਤ ਨਹੀਂ ਹੋਈ। ਜਿਸ ਨਿਊਜ਼ ਅਦਾਰੇ ਨਾਲ, ਜਿਸ ਅਖਬਾਰ ਦੇ ਅਦਾਰੇ ਨਾਲ ਉਹਨਾਂ ਨੇ ਸੰਪਰਕ ਸਾਧਿਆ ਸੀ, ਉਹਨਾਂ ਨੇ ਫੋਨ ਕਾਨਫਰੰਸ ਦੇ ਜ਼ਰੀਏ ਪਰਿਵਾਰ ਦੇ ਨਾਲ ਨਵਦੀਪ ਦੀ ਗੱਲ ਕਰਾਈ। ਉਹ ਪਰਿਵਾਰ ਜੋ ਦੁੱਖ ਵਿੱਚ ਸੀ, ਜਿਨ੍ਹਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹਨਾਂ ਦਾ ਬੱਚਾ ਕਿੱਥੇ ਗਿਆ, ਅਮਰੀਕਾ 'ਚ ਹੈ, Panama 'ਚ ਹੈ, Costa Rica 'ਚ ਹੈ, ਕਿੱਥੇ ਹੈ। ਨਾ ਹੀ ਉਹ ਪਰਿਵਾਰ ਮੀਡੀਆ ਦੇ ਅੱਗੇ ਆਇਆ। ਪਰ ਹੁਣ ਜਦੋਂ ਉਹਨਾਂ ਨੇ ਨਵਦੀਪ ਸਿੰਘ ਨਾਲ ਗੱਲ ਕੀਤੀ, ਉਸ ਦੀ ਹਾਲਤ, ਉਸ ਦੀ ਕਹਾਣੀ ਸੁਣੀ, ਤਾਂ ਥੋੜ੍ਹਾ ਬਹੁਤ ਉਹਨਾਂ ਨੂੰ ਸਕੂਨ ਮਿਲਿਆ। ਪਰ ਜਿਗਰ ਦਾ ਟੋਟਾ ਉਹਨਾਂ ਦਾ ਬੱਚਾ ਹਾਲੇ ਜੰਗਲਾਂ ਵਿੱਚ ਹੈ, ਬਿਮਾਰ ਹੈ ਤੇ ਫਸਿਆ ਹੋਇਆ ਹੈ। ਇਹ ਵੀ ਦੱਸਾਂਗੇ ਕਿ ਅਖਬਾਰ ਦੇ ਕਿਸ ਉਹ ਵੱਡੇ ਅੰਤਰਰਾਸ਼ਟਰੀ ਅਦਾਰੇ ਦੇ ਨਾਲ ਉਹਨਾਂ ਨੇ ਸੰਪਰਕ ਬਣਾਇਆ। ਇਹ ਦੱਸ ਦਈਏ ਕਿ ਨਵਦੀਪ ਸਿੰਘ ਦੇ ਨਾਲ ਤਿੰਨ ਜਾਣੇ ਹੋਰ ਨੇ ਜੋ ਇੰਡੀਆ ਤੋਂ ਨੇ। ਕੁੱਲ ਇਹ ਡੇਢ ਸੌ ਜਾਣਿਆਂ ਦੇ ਲਗਭਗ ਨੇ ਜੋ ਕਿ Costa Rica ਦੇ ਪੰਟੋਰਨਸ ਪ੍ਰੋਵਿੰਸ ਵਿੱਚ ਨੇ। ਉਹਨਾਂ ਆਖਿਆ ਕਿ ਇੱਕ ਸ਼ੈੱਡ ਨੁਮਾ, ਇੱਕ ਟੈਂਟ ਨੁਮਾ ਜਗ੍ਹਾ ਤੇ ਉਹਨਾਂ ਨੂੰ ਰੱਖਿਆ ਗਿਆ, ਜਿਸ ਵਿੱਚ ਬਿਸਤਰ ਵੀ ਘੱਟ ਨੇ। ਉੱਥੇ ਉਹਨਾਂ ਨੂੰ ਖਾਣ ਲਈ ਸਿਰਫ ਇੱਕ ਬ੍ਰੈਡ ਮਿਲਦਾ ਪੂਰੇ ਦਿਨ ਵਿੱਚ ਤੇ ਟੂਟੀਆਂ ਤੋਂ ਪਾਣੀ ਪੀ ਕੇ ਉਹ ਗੁਜ਼ਾਰਾ ਕਰਦੇ ਨੇ। ਰਾਤ ਨੂੰ ਇਸ ਕਰਕੇ ਸੌਂ ਨਹੀਂ ਪਾਉਂਦੇ ਕਿਉਂਕਿ ਉੱਥੇ ਬਿਸਤਰ ਘੱਟ ਨੇ, ਗੱਦੇ ਘੱਟ ਨੇ, ਇਸ ਕਰਕੇ ਸਾਰੀ ਰਾਤ ਜਾਗ ਕੇ ਉਹ ਸਮਾਂ ਪਾਸ ਕਰਦੇ ਆ। ਜਿੰਨੇ ਉੱਥੇ ਸਿਕਿਉਰਿਟੀ ਤੇ ਲੱਗੇ ਹੋਏ ਨੇ, ਉਹਨਾਂ ਲੋਕਾਂ ਨੂੰ ਸਪੈਨਿਸ਼ ਆਉਂਦੀ ਹੈ ਤੇ ਇੰਗਲਿਸ਼ ਵਿੱਚ ਉਹ ਗੱਲ ਨਹੀਂ ਕਰ ਸਕਦੇ। ਉਹਨਾਂ ਦੇ ਵੱਲੋਂ ਇਹਨਾਂ ਨਾਲ ਇਸ ਤਰ੍ਹਾਂ ਦਾ ਵਤੀਰਾ ਕੀਤਾ ਜਾ ਰਿਹਾ ਜਿਸ ਤਰ੍ਹਾਂ ਕਿ ਇਹ ਕੋਈ ਅੱਤਵਾਦੀ ਹੋਣ। ਨਵਦੀਪ ਸਿੰਘ ਨੇ ਦੱਸਿਆ ਕਿ ਜਦੋਂ ਅਮਰੀਕਾ ਤੋਂ ਉਹਨਾਂ ਦਾ ਜਹਾਜ਼ ਉੱਡਦਾ ਹੈ ਤਾਂ ਜਿੰਨੇ ਉਸ ਵਿੱਚ ਤਿੰਨ ਸੌ ਚੁਤਾਲੀ ਮਾਈਗ੍ਰੈਂਟ ਸਨ, ਗੈਰ ਕਾਨੂੰਨੀ ਪ੍ਰਵਾਸੀ ਸਨ, ਤਾਂ ਉਹਨਾਂ ਸਾਰਿਆਂ ਨੂੰ ਹੈਂਡਕਫ ਕੀਤਾ ਗਿਆ ਸੀ, ਯਾਨੀ ਕਿ ਸਾਡੀ ਭਾਸ਼ਾ 'ਚ ਆਖੀਏ ਕਿ ਹੱਥ ਕੜੀਆਂ ਲਗਾਈਆਂ ਗਈਆਂ ਸਨ। ਪਰ ਜਦੋਂ ਉਹ Costa Rica ਪਹੁੰਚਦੇ ਨੇ, ਉਹਨਾਂ ਨੂੰ ਇੱਕ ਬੱਸ ਵਿੱਚ ਲਿਜਾਣਾ ਸ਼ੁਰੂ ਕੀਤਾ ਜਾਂਦਾ ਹੈ ਉਸ ਜੰਗਲ ਵਿੱਚ ਬਣੇ ਕੈਂਪ ਤੱਕ, ਤਾਂ ਉਦੋਂ ਉਸ ਬੱਸ ਵਿੱਚ ਸਿਰਫ ਇੰਡੀਅਨ ਸਨ ਜਿਨ੍ਹਾਂ ਨੂੰ ਚੇਨਾਂ ਲਗਾਈਆਂ ਗਈਆਂ ਸੀ, ਜਿਨ੍ਹਾਂ ਨੂੰ ਹੈਂਡਕਫ ਕੀਤਾ ਗਿਆ ਸੀ, ਹੱਥ ਕੜੀਆਂ ਲਗਾਈਆਂ ਗਈਆਂ, ਬਾਕੀਆਂ ਦੀਆਂ ਖੋਲ੍ਹ ਦਿੱਤੀਆਂ ਗਈਆਂ। ਇੰਡੀਅਨਸ ਦਾ ਮਜ਼ਾਕ ਉਡਾਇਆ ਗਿਆ ਉਸ ਬੱਸ ਵਿੱਚ ਤੇ ਉਹਨਾਂ ਨੂੰ ਆਖਿਆ ਗਿਆ ਕਿ ਤੁਸੀਂ ਅੱਤਵਾਦੀ ਲੋਕ ਹੋ। ਹਾਲੇ ਵੀ ਉਹਨਾਂ ਨੂੰ ਟੈਰਰਿਸਟ ਕਹਿ ਕੇ ਉਹਨਾਂ ਸਿਕਿਉਰਿਟੀ ਗਾਰਡਸ ਦੇ ਵੱਲੋਂ ਬੁਲਾਇਆ ਜਾਂਦਾ ਹੈ। ਇਸ ਤੋਂ ਬਾਅਦ ਉਹਨਾਂ ਤੋਂ ਡਿਮਾਂਡ ਕੀਤੀ ਜਾਂਦੀ ਹੈ ਕਿ ਤੁਸੀਂ ਆਪਣੇ ਘਰ ਫੋਨ ਕਰਕੇ ਵੀਡੀਓ ਕਾਲ ਨਹੀਂ ਕਰਨੀ, ਨਾ ਹੀ ਲੋਕੇਸ਼ਨ ਸੈਂਡ ਕਰਨੀ ਹੈ। ਫੋਨ ਕਰਕੇ ਆਪਣੀ ਟਿਕਟ ਦੇ ਪੈਸੇ ਮੰਗਵਾਓ ਤੇ ਉਸ ਤੋਂ ਬਾਅਦ ਤੁਸੀਂ ਇਸ ਮੁਲਕ ਨੂੰ ਛੱਡ ਕੇ ਵਾਪਸ ਜਾ ਸਕਦੇ ਹੋ। ਨਵਦੀਪ ਸਿੰਘ ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦਾ ਹੈ, ਚੱਕ ਘੁਬਾਇਆ ਤਾਰਾਂ ਵਾਲੀ ਪਿੰਡ ਦਾ ਰਹਿਣ ਵਾਲਾ ਹੈ।
ਜਲੰਧਰ ਦੇ ਏਜੰਟ ਦੇ ਜ਼ਰੀਏ ਇਸ ਪਰਿਵਾਰ ਨੇ ਨਵਦੀਪ ਸਿੰਘ ਨੂੰ ਅਮਰੀਕਾ ਡੌਂਕੀ ਰਾਹੀਂ ਭੇਜਣ ਦਾ ਬੰਦੋਬਸਤ ਕੀਤਾ ਸੀ। ਪਰਿਵਾਰ ਦਾ ਕਹਿਣਾ ਕਿ ਹੁਣ ਉਹਨਾਂ ਨੇ ਜ਼ਮੀਨ ਵੇਚ ਕੇ ਆਪਣੇ ਬੱਚੇ ਉੱਪਰ ਸਾਰੇ ਪੈਸੇ ਲਗਾ ਦਿੱਤੇ ਸਨ ਅਮਰੀਕਾ ਭੇਜਣ ਲਈ, ਹੁਣ ਉਹਨਾਂ ਕੋਲ ਟਿਕਟ ਜੋਗੇ ਪੈਸੇ ਨਹੀਂ ਆ ਤੇ ਜਲੰਧਰ ਦਾ ਜਿਹੜਾ ਟਰੈਵਲ ਏਜੰਟ ਹੈ ਉਹ ਵੀ ਹੁਣ ਉਹਨਾਂ ਦਾ ਫੋਨ ਨਹੀਂ ਚੁੱਕ ਰਿਹਾ। ਇਸ ਮੌਕੇ ਤੇ ਪਰਿਵਾਰ ਨੇ ਮੁੱਖ ਮੰਤਰੀ ਤੋਂ ਇਸ ਮਾਮਲੇ 'ਚ ਦਖਲ ਦੇਣ ਦੀ ਤੇ ਆਪਣੇ ਬੱਚੇ ਨੂੰ ਵਾਪਸ ਮੰਗਵਾਉਣ ਦੀ ਮੰਗ ਕੀਤੀ ਹੈ। ਨਵਦੀਪ ਸਿੰਘ ਨੇ ਦੱਸਿਆ ਕਿ ਕੋਸਟਾ ਰਿਕਾ ਦੇ ਇਸ ਕੈਂਪ ਵਿੱਚ ਉਸ ਨਾਲ ਤੇ ਬਾਕੀ ਇੰਡੀਅਨਸ ਦੇ ਨਾਲ ਬੜਾ ਹੀ ਵੱਖਰਾ, ਬੜਾ ਹੀ ਬੁਰਾ ਵਰਤਾਓ ਕੀਤਾ ਜਾਂਦਾ ਹੈ। ਉਹਨਾਂ ਨੂੰ ਟੈਰਰਿਸਟ ਆਖਿਆ ਜਾਂਦਾ ਹੈ। ਇਹ ਵੀ ਆਖਿਆ ਜਾਂਦਾ ਹੈ ਕਿ ਇਹਨਾਂ ਦੇ ਕੋਲ ਬਹੁਤ ਪੈਸਾ ਹੈ, ਘਰੇ ਬਹੁਤ ਕਮਾਈ ਆ, ਇਹਨਾਂ ਕੋਲ ਰੈਸਟੋਰੈਂਟ ਨੇ, ਇਹਨਾਂ ਸਾਰਿਆਂ ਦੇ ਜ਼ਮੀਨਾਂ ਨੇ। ਇਹਨਾਂ ਨੂੰ ਆਖਿਆ ਜਾਂਦਾ ਕਿ ਤੁਸੀਂ ਆਪਣੇ ਘਰੋਂ ਪੈਸੇ ਮੰਗਵਾਓ, ਜਾਂ ਫਿਰ ਇਹ ਵੀ ਆਖਿਆ ਜਾਂਦਾ ਹੈ ਈਵਨ ਅਥਾਰਟੀਜ਼ ਦੇ ਵੱਲੋਂ ਕੋਸਟਾ ਰਿਕਾ ਦੀਆਂ ਕਿ ਇਹਨਾਂ ਦੇ ਜਾਣ ਪਹਿਚਾਣ ਦੇ ਲੋਕ ਅਮਰੀਕਾ 'ਚ ਵੀ ਨੇ, ਉਹ ਇਹਨਾਂ ਦੀ ਟਿਕਟ ਦਾ ਪ੍ਰਬੰਧ ਕਰਨ। ਯਾਨੀ ਕਿ ਇਹਨਾਂ ਲੋਕਾਂ ਨੂੰ ਇਹਨਾਂ ਦੇ ਖਰਚੇ ਤੇ ਹੀ ਛੱਡ ਦਿੱਤਾ ਗਿਆ। ਹੁਣ ਇਹ ਆਪਣੀ ਟਿਕਟ ਦਾ ਬੰਦੋਬਸਤ ਕਰਕੇ ਆਪਣੀ ਵਾਪਸੀ ਕਿੰਨੇ ਕੁ ਸਮੇਂ 'ਚ ਯਕੀਨੀ ਬਣਾਉਣਗੇ, ਹੁਣ ਬਹੁਤ ਵੱਡਾ ਸਵਾਲ ਹੈ। ਪਰ ਕੀ ਇਹ ਸਿਰਫ ਤਿੰਨ ਇੰਡੀਅਨਸ ਨੇ? Panama 'ਚ ਹੋਰ ਕਿੰਨੇ ਕੁ ਨੇ ਫਸੇ ਹੋਏ ਆ? ਉਹਨਾਂ ਦੇ ਵਿੱਚ ਲੇਡੀਜ਼ ਕਿੰਨੀਆਂ ਕੁ ਨੇ, ਬੱਚੇ ਕਿੰਨੇ ਕੁ ਨੇ? ਹਾਲੇ ਬਹੁਤ ਗੰਭੀਰ ਸਵਾਲ ਨੇ ਜੋ ਕਿ ਇੰਟਰਨੈਸ਼ਨਲ ਮੀਡੀਆ ਦੀ ਨਜ਼ਰ ਤੋਂ ਕਿਵੇਂ ਨਾ ਕਿਵੇਂ ਬੜੀ ਚੁਸਤੀ ਨਾਲ ਲੁਕਾ ਲਏ ਗਏ ਨੇ, ਲੁਕਾਏ ਨੇ ਡੋਨਲਡ ਟਰੰਪ ਦੇ ਉਸ ਫੁਰਤੀਲੇ ਪ੍ਰਸ਼ਾਸਨ ਦੇ ਵੱਲੋਂ, ਜਿਨ੍ਹਾਂ ਨੇ ਕਿ ਇਹਨਾਂ ਲੋਕਾਂ ਨੂੰ Deport ਵੀ ਕਰ ਦਿੱਤਾ, ਅਸਾਈਲਮ ਦਾ ਹੱਕ ਵੀ ਇਹਨਾਂ ਤੋਂ ਵਾਪਸ ਲੈ ਲਿਆ। ਤੇ ਹਾਂ, ਮਨੁੱਖੀ ਵਿਵਹਾਰ ਨਾਲ ਜੁੜੇ ਬਹੁਤ ਸਾਰੇ ਸਵਾਲ ਨੇ ਜਿਹੜੇ ਹਾਲੇ ਇਸ ਰਿਪੋਰਟ ਦੇ ਛਪਣ ਤੋਂ ਬਾਅਦ। ਹੁਣ ਤੁਹਾਨੂੰ ਦੱਸਦੇ ਹਾਂ, ਇਹ ਰਿਪੋਰਟ ਦਾ ਵਾਇਰ ਨਿਊਜ਼ਪੇਪਰ 'ਚ ਛਪੀ ਰਿਪੋਰਟ ਹੈ। ਇਸ ਵਿੱਚ ਨਵਦੀਪ ਸਿੰਘ ਦੇ ਨਾਲ ਫੋਨ ਤੇ ਗੱਲ ਕਰਕੇ ਦਾ ਵਾਇਰ ਦੇ ਵਿੱਚ ਇਹ ਰਿਪੋਰਟ ਛਪੀ ਹੈ। ਤੁਸੀਂ ਇਸ ਰਿਪੋਰਟ ਨੂੰ ਸਰਚ ਕਰ ਸਕਦੇ ਹੋ। ਤੇ ਹਾਂ, ਨਵਦੀਪ ਸਿੰਘ ਵਰਗੇ ਹੋਰ ਪਤਾ ਨਹੀਂ ਕਿੰਨੇ ਬੱਚੇ, ਕਿੰਨੇ ਨੌਜਵਾਨ ਹਾਲੇ ਵੀ ਉਹਨਾਂ ਜੰਗਲਾਂ 'ਚ ਭਟਕ ਰਹੇ ਨੇ, ਜਾਂ ਤਾਂ ਉਹ Panama 'ਚ ਨੇ, ਜਾਂ ਕੋਸਟਾ ਰਿਕਾ 'ਚ ਨੇ, ਜਾਂ ਫਿਰ ਡੈਰੀਅਨ ਬੇ 'ਚ ਜੰਗਲਾਂ 'ਚ ਨੇ, ਜਿਨ੍ਹਾਂ ਜੰਗਲਾਂ 'ਚੋਂ ਖਹਿੜਾ ਛੁਡਾ ਕੇ ਇਹ ਮੈਕਸੀਕੋ ਵੱਲ ਕਿਸੇ ਵੇਲੇ ਗਏ ਸਨ, ਪਰ ਵਾਪਸ ਹੁਣ ਫਿਰ ਉਹਨਾਂ ਗਹਿਰੇ ਜੰਗਲਾਂ 'ਚ, ਉਹਨਾਂ ਨਦੀਆਂ 'ਚ, ਉਹਨਾਂ ਖਾਈਆਂ 'ਚ ਡਿੱਗ ਚੁੱਕੇ ਨੇ। ਇਹਨਾਂ ਦੀ ਵਾਪਸੀ ਕੌਣ ਕਰਵਾਏਗਾ, ਕਦੋਂ ਸੰਭਵ ਹੋਏਗੀ? ਕੀ ਸਿਰਫ ਪਰਿਵਾਰਾਂ ਦੀ ਜ਼ਿੰਮੇਵਾਰੀ ਹੈ ਜਾਂ ਫਿਰ ਸਰਕਾਰੀ ਪ੍ਰਸ਼ਾਸਨ ਵੱਲੋਂ ਵੀ ਕੋਈ ਹੱਥ ਅੱਗੇ ਵਧਾਇਆ ਜਾਏਗਾ? ਫਿਲਹਾਲ ਬਹੁਤ ਵੱਡਾ ਸਵਾਲ ਹੈ। ਨਵਦੀਪ ਸਿੰਘ ਦੇ ਨਾਮ ਤੇ ਇਹ ਰਿਪੋਰਟ, ਉਸ ਦੀ ਫਰਿਆਦ, ਇਹ ਅਪਡੇਟ ਜ਼ਰੂਰ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ।